ਸੀ ਜਿਨ੍ਹਾਂ ਦਾ accident ਹੋਇਆ?
ਮੋਟਰਸਾਈਕਲ ਤੇ।
ਬਾਈਕ ਤੇ।
ਕਿਸ ਚੀਜ਼ ਨਾਲ ਹੋਇਆ accident?
ਉਹ ਪਰਲੀ
ਉਹ ਟਰੱਕ ਨਾਲ।
ਪ੍ਰਸ਼ਾਸਨ ਤੋਂ ਕੀ ਮੰਗ ਕਰਦੇ? ਜੇਲ੍ਹ ਹੋਣੀ ਚਾਹੀਦੀ ਉਹਨਾਂ ਨੂੰ।
ਹੋਣੀ ਚਾਹੀਦੀ।
ਇਹ ਜੇਲ੍ਹ
ਹੋਣੀ ਚਾਹੀਦੀ ਕਿਉਂਕਿ
ਤੇ ਉਹਨਾਂ ਦੇ ਨਾਲ ਉਹਨਾਂ ਦੇ ਹਸਬੰਡ ਸੀ?
ਬੇਟੀ ਨੂੰ ਦਿੱਤਾ ਸੀ।
ਤੇ ਹਸਬੰਡ ਕਿੱਥੇ ਉਹਨਾਂ ਦੇ?
ਹਸਪੀਟਲ।
ਪਾਪਾ ਹਸਪੀਟਲ ਲੈ ਗਏ।
ਉਹਨਾਂ ਦੀ ਕੀ ਕੰਡੀਸ਼ਨ ਹੈ?
ਠੀਕ ਹੈ ਭਾਜੀ।
ਜਸ਼ਨ, ਜਸ਼ਨ।
ਹਾਂਜੀ, ਕੀ ਗੱਲਬਾਤ ਹੋਈ?
ਮੈਂ ਆ ਰਹੀ ਸੀ ਆਟੋ ਤੋਂ ਤੇ ਵੇਖਿਆ ਕਿ ਡੈਡ ਇੱਥੇ accident ਹੋਇਆ ਤੇ ਵੇਖਿਆ ਤੇ ਮੰਮੀ ਏਦਾਂ ਪਏ ਹੋਏ ਸੀਗੇ ਤੇ ਵੇਖਿਆ ਤੇ ਟਰੱਕ ਨੇ ਬਸ ਕੁਚਲਤਾ।
ਨਹੀਂ, ਤੁਸੀਂ ਨਾਲ ਨਹੀਂ? ਅੱਛਾ, ਤੁਸੀਂ ਬਾਅਦ ਚ ਆਏ ਜੇ। ਠੀਕ ਹੈ ਜੀ।
ਮੈਂ accident ਤੋਂ 2-3 ਸੈਕਿੰਡ ਬਾਅਦ ਆਈ ਹਾਂ।
ਕੀ ਅਪੀਲ ਕਰਦੇ ਸਰਕਾਰ ਤੋਂ?
ਮੈਂ ਇੱਥੇ ਪੁਲਿਸ ਹੋਣੀ ਚਾਹੀਦੀ ਹੈਗੀ ਹੈ ਇਹਨਾਂ ਨੂੰ।
ਪ੍ਰਸ਼ਾਸਨ ਤੋਂ? ਪੁਲਿਸ ਕਦੋਂ ਆਈ ਜੀ?
ਪ੍ਰਸ਼ਾਸਨ ਕਦੋਂ ਪਹੁੰਚਿਆ ਮੌਕੇ?
ਪੁਲਿਸ ਮੌਕੇ ਤੇ ਪਹੁੰਚ ਗਿਆ ਸੀ?
ਮੈਨੂੰ ਨਹੀਂ ਪਤਾ, ਮੈਨੂੰ ਕੁਝ ਪਤਾ ਹੀ ਨਹੀਂ।
ਕੀ ਕਾਰਨ ਕੀ ਰਿਹਾ accident ਦਾ? ਕਿੱਦਾਂ accident ਹੋਇਆ? ਮਦਰ ਤੁਹਾਡੇ ਕਿੱਥੇ ਆਉਂਦੇ ਸੀ?
ਟਰੱਕ ਵਾਲਾ ਤੇਜ਼ ਸੀਗਾ।
ਮਦਰ ਕਿੱਥੇ ਆਉਂਦੇ ਸੀ ਤੁਹਾਡੇ?
ਕੁੜੀ ਅੱਗੇ ਐਬਸੈਂਟ ਹੈਗੀ ਸੀ।
ਤੁਹਾਡੇ ਸਿਸਟਰ ਨਹੀਂ ਮੌਕੇ ਤੇ
ਨਹੀਂ, ਨਹੀਂ।
ਭਾਈ ਸੁਭਾਅ ਵੀ
ਖਬਰ ਨਾ।
ਜਿਹੜਾ accident ਹੋਇਆ ਸੀ?
ਤੇ ਪਤਾ ਲੱਗਾ ਕਿ ਜਿਹੜੀ ਇੱਕ ਮੋਟਰਸਾਈਕਲ ਦਾ ਤੇ ਟਰੱਕ ਦਾ accident ਹੋਇਆ ਵਾ। ਉਹਦੇ 'ਚ ਜਿਹੜੀ ਇੱਕ ਲੇਡੀ ਸੀਗੀ, ਉਹਦੀ ਜਿਹੜੀ ਆ ਮੌਕੇ ਤੇ ਡੈਥ ਹੋ ਗਈ ਹੈ ਤੇ ਉਹਨੂੰ ਜਿਹੜੀ ਹੈਗੀ ਆ ਸਿਵਲ ਹਸਪਤਾਲ ਜਮ੍ਹਾਂ ਬੋਡੀ ਦੀ ਜਮ੍ਹਾਂ ਕਰਾਤੀ ਹੈ ਤੇ ਬਾਕੀ ਜਿਹੜਾ ਵੀ ਉਹਦੇ ਵਾਰਸ ਜੋ ਬਿਆਨ ਦੇਣਗੇ, ਉਹਦੇ ਮੁਤਾਬਕ ਬਣਦੀ ਕਾਰਵਾਈ
ਜਿਹੜੀ ਲੇਡੀ ਸੀ ਉਹ ਕਾਹਦੇ ਤੇ ਸੀ?
ਉਹ ਮੋਟਰਸਾਈਕਲ ਤੇ ਆ ਰਹੇ ਸੀ।
ਤੇ ਜਿਹੜੇ ਉਹਦੇ ਹਸਬੰਡ ਆ, ਉਹਨਾਂ ਦਾ ਕੀ ਹਾਲਾਤ ਹੈ?
ਹੋਰ ਮੈਂ ਜਾ ਰਿਹਾ ਜੀ ਪਤਾ ਕਰਕੇ। ਹੁਣ ਮੈਥੋਂ ਇਹ ਭੇਜੀ ਆ, ਹਸਪਤਾਲ ਜਾ ਰਿਹਾ ਤੇ ਜਾ ਕੇ ਵੇਖਦਾ, ਜੋ ਸਟੇਟਮੈਂਟ ਦੇਣਗੇ ਤੇ ਕਾਰਵਾਈ ਕਰ ਦਾਂਗੇ।
ਜਿਹੜੇ ਟਰੱਕ ਦੇ ਨਾਲ accident ਹੋਇਆ, ਉਹ ਟਰੱਕ ਵਾਲਾ ਫੜਿਆ ਗਿਆ ਜਾਂ?
ਟਰੱਕ ਦੇ ਕਬਜ਼ੇ 'ਚ ਲੈ ਲਿਆ ਵਾ, ਪਰ ਜਿਹੜਾ ਉਹ ਅਜੇ ਆਇਆ ਨਹੀਂ, ਕਾਬੂ ਨਹੀਂ ਆਇਆ ਡਰਾਈਵਰ।
ਉਹ ਭੱਜ ਗਿਆ?
ਡਰਾਈਵਰ ਮਿਲਿਆ ਨਹੀਂ ਅਜੇ।